ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਦੇ ਉੱਤੇ ਸਵਾਗਤ ਹੈ। ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਤੁਸੀਂ ਉਹ ਜਾਣਕਾਰੀ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੇ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਕਿਸਾਨ ਸਾਥੀਓ, ਅੱਜ ਦਾ ਸਾਡਾ ਵਿਸ਼ਾ ਹੈ ਕਿ ਝੋਨੇ ਦੀ ਫਸਲ ਵਿੱਚ ਛੋਟੇ ਤੱਤਾਂ ਦੀ ਪੂਰਤੀ ਕਿਵੇਂ ਕਰੀਏ। ਕਿਸਾਨ ਵੀਰੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਵੇਲੇ ਝੋਨੇ ਦੀ ਫਸਲ ਦੀ ਲਵਾਈ ਦਾ ਕੰਮ ਜਿਹੜਾ ਵਾ ਬਹੁਤ ਪੀਕ ਤੇ ਚੱਲ ਰਿਹਾ, ਜੜ੍ਹੋਂ ਤੇ ਚੱਲ ਰਿਹਾ, ਤੇ ਹੋਰ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਇਹ ਕੰਮ ਜਿਹੜਾ ਸਾਰੇ Punjab ਦੇ ਵਿੱਚ ਮੁਕੰਮਲ ਹੋ ਜਾਣਾ। ਉਸ ਤੋਂ ਬਾਅਦ ਬਾਸਮਤੀ ਦੀਆਂ ਕਿਸਮਾਂ ਜਿਹੜੀਆਂ ਨੇ, ਉਹਦੀ ਲਵਾਈ ਜਿਹੜੀ ਆ ਉਹ ਸ਼ੁਰੂ ਹੋ ਜਾਵੇਗੀ। ਇਸ ਦੇ ਨਾਲ ਨਾਲ 126 ਦਾ ਜਿਹੜਾ ਵਾ, PR 126 ਦੀ ਜਿਹੜੀ ਲਵਾਈ ਵੀ ਜਿਹੜੀ ਉਹ ਵੀ ਚੱਲ ਰਹੀ ਹੈ, ਜਿਹੜੀ ਕਿ ਥੋੜ੍ਹੇ ਸਮੇਂ ਦੇ ਵਿੱਚ ਪੱਕ ਜਾਂਦੀ ਹੈ, ਪਾਣੀ ਵੀ ਘੱਟ ਲੈਂਦੀ ਹੈ, ਤੋ ਇਸ ਨੂੰ ਤਰਜੀਹ ਦਿਓ। ਆਮ ਕਰਕੇ ਕਿਸਾਨਾਂ ਵੱਲੋਂ ਯੂਰੀਆ ਤੇ ਫਾਸਫੋਰਸ ਤੇ ਪੋਟਾਸ਼ ਵਰਗੀਆਂ ਖਾਦਾਂ ਦੀ ਹੀ ਵਰਤੋਂ ਕੀਤੀ ਜਾਂਦੀ ਹੈ, ਛੋਟੇ ਤੱਤਾਂ ਵੱਲ ਬਹੁਤਾ ਧਿਆਨ ਨਹੀਂ ਦਿੱਤਾ ਜਾਂਦਾ, ਜਦ ਕਿ ਛੋਟੇ ਤੱਤ ਜਿਹੜੇ ਨੇ ਬਹੁਤ ਥੋੜ੍ਹੀ ਮਾਤਰਾ ਵਿੱਚ ਚਾਹੀਦੇ ਹੁੰਦੇ ਨੇ, ਬਟ ਉਹ ਬਹੁਤ ਜ਼ਰੂਰੀ ਹੁੰਦੇ ਆ। ਜੇਕਰ ਉਹ ਨਾ ਪਾਏ ਜਾਣ ਜਾਂ ਉਹਨਾਂ ਦੀ ਪੂਰਤੀ ਨਾ ਕੀਤੀ ਜਾਵੇ ਤਾਂ ਸਾਡੀ ਯੂਰੀਆ ਜਾਂ ਹੋਰ ਖਾਦਾਂ ਪਾਉਣ ਦਾ ਵੀ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ, ਉਹਦੀ ਵਾਧਾ ਜਿਹੜਾ ਨਹੀਂ ਹੁੰਦਾ। ਇਹਦੀ ਫਸਲ ਦੇ ਵਿੱਚ ਦੋ ਤਰ੍ਹਾਂ ਦੇ ਜਿਹੜੇ ਛੋਟੇ ਖੁਰਾਕੀ ਤੱਤ ਜਿਹੜੇ ਨੇ ਉਹਨਾਂ ਦੀ ਘਾਟ ਹੁੰਦੀ ਆ, ਇੱਕ ਹੈਗੀ ਹੈ ਲੋਹਾ ਤੇ ਇੱਕ ਹੈਗੀ ਜ਼ਿੰਕ। ਸੋ ਜੇਕਰ ਲੋਹੇ ਦੀ ਘਾਟ ਦੀ ਗੱਲ ਕਰੀਏ ਤਾਂ ਇਹ ਹਲਕੀਆਂ ਜ਼ਮੀਨਾਂ ਦੇ ਵਿੱਚ, ਜਿਹੜੀਆਂ ਰੇਤਲੀਆਂ ਜ਼ਮੀਨਾਂ ਨੇ ਜਾਂ ਉੱਚੀਆਂ ਜ਼ਮੀਨਾਂ ਨੇ, ਜਿੱਥੇ ਪਾਣੀ ਨਹੀਂ ਖੜਦਾ, ਉਹਨਾਂ ਦੇ ਵਿੱਚ ਅਕਸਰ ਜਿਹੜੀ ਆ ਉਹ ਇਹਦੀ ਘਾਟ ਜਿਹੜੀ ਆ ਉਹ ਦੇਖਣ ਨੂੰ ਮਿਲਦੀ ਹੈ। ਸੋ ਇਹ ਦੇਖਿਆ ਹੋਊਗਾ ਕਿ ਤੁਸੀਂ ਆਮ ਕਰਕੇ ਧੌੜੀਆਂ ਦੇ ਵਿੱਚ ਝੋਨੇ ਦੀ ਲਵਾਈ ਤੋਂ ਕੋਈ ਮਹੀਨਾ ਕੁ ਬਾਅਦ, ਮਹੀਨੇ ਡੇਢ ਮਹੀਨੇ ਬਾਅਦ, ਜਿਹੜੇ ਬੂਟੇ ਆ, ਝੋਨੇ ਦੇ ਬੂਟੇ ਜਿਹੜੇ ਨੇ, ਉਹ ਪੀਲੇ ਹੋਣੇ ਸ਼ੁਰੂ ਹੋ ਜਾਂਦੇ ਧੌੜੀਆਂ ਦੇ ਵਿੱਚ। ਸੋ ਕੁਝ ਸਮੇਂ ਬਾਅਦ ਉਹ ਜੇਕਰ ਉਹਦੇ ਵਿੱਚ ਘਾਟ ਜ਼ਿਆਦਾ ਆ ਜਾਂਦੀ ਹੈ ਤਾਂ ਉਹ ਚਿੱਟੇ ਵੀ ਹੋ ਜਾਂਦੇ ਪੱਤੇ। ਜੇਕਰ ਪੱਤਿਆਂ ਨੂੰ ਤੋੜ ਕੇ ਸੂਰਜ ਦੀ ਰੋਸ਼ਨੀ ਵੱਲ, ਸੂਰਜ ਵੱਲ ਦੇਖੀਏ ਤਾਂ ਉਹਦੀਆਂ ਨਾੜੀਆਂ ਜਿਹੜੀਆਂ ਹਰੀਆਂ ਹੁੰਦੀਆਂ ਨੇ ਤੇ ਵਿਚਕਾਰੋਂ ਜਿਹੜਾ ਵਾ ਉਹ ਪੀਲਾ ਹੁੰਦਾ ਵਾ। ਇਹਦਾ ਮਤਲਬ ਕਿ ਉਹ ਜਿਹੜੀ ਘਾਟ ਜਿਹੜੀ ਆ ਉਹ ਲੋਹੇ ਦੀ ਘਾਟ ਆ। ਸੋ ਇਸ ਕਰਕੇ ਇਹਦੀ ਜਿਹੜੀ ਪੂਰਤੀ ਕਰਨ ਬਹੁਤ ਜ਼ਰੂਰੀ ਆ, ਕਿਉਂਕਿ ਬਹੁਤ ਵਾਰੀ ਦੇਖਿਆ ਕਿ ਕਿਸਾਨ ਅਣਗਹਿਲੀ ਕਰ ਜਾਂਦੇ ਆ, ਬਹੁਤਾ ਤਵੱਜੋ ਨਹੀਂ ਦਿੰਦੇ, ਤੇ ਫਿਰ ਉੱਥੇ ਜਿਹੜੀ ਆ ਉਹ ਕਈ ਵਾਰ ਕਿਸਾਨ ਯੂਰੀਆ ਪਾਈ ਜਾਂਦੇ, ਪਤਾ ਨਹੀਂ ਇਹ ਵਾਧਾ ਨਹੀਂ ਵਾਧਾ। ਤਾਂ ਉਸ ਕਰਕੇ ਜਿਹੜਾ ਵਾ ਉਹਦਾ ਵਾਧਾ ਨਹੀਂ ਹੋਊਗਾ ਜਿੰਨੇ ਚਿਰ ਆਪਾਂ ਉਹਦੀ ਲੋਹੇ ਦੀ ਘਾਟ ਦੀ ਪੂਰਤੀ ਨਹੀਂ ਕਰਾਂਗੇ। ਸਾਰੇ ਕਿਸਾਨ ਵੀਰ ਦੇਖਿਆ ਕਿ 5-5 ਕਿਲੋ ਦਾ ਛੱਟਾ ਵੀ ਦੇ ਦਿੰਦੇ ਆ। ਸੋ ਇਸ ਗੱਲ ਦਾ ਖਿਆਲ ਰੱਖਣਾ ਕਿ ਲੋਹੇ ਦੇ ਤੱਤ ਦੀ ਜਿਹੜੀ ਖਾਦ ਆ, ਇਹਦਾ ਆਪਾਂ ਛੱਟਾ ਨਹੀਂ ਦੇਣਾ। ਛੱਟਾ ਜਦੋਂ ਆਪਾਂ ਦਿਆਂਗੇ ਤਾਂ ਉਹ ਫੈਰਸ ਤੋਂ ਥਾਂ, ਫੈਰਸ ਦੀ ਬਜਾਏ ਫੈਰਿਕ ਸਲਫੇਟ ਹੋ ਜਾਏਗੀ, ਜਿਹੜੀ ਕਿ ਝੋਨੇ ਦੇ ਬੂਟੇ ਨੂੰ ਨਾ ਮਿਲਣ ਯੋਗ ਹਾਲਤ ਵਿੱਚ ਹੋ ਜਾਏਗੀ। ਸੋ ਇਸ ਦੀ ਪੂਰਤੀ ਲਈ ਸਾਨੂੰ ਸਿਰਫ ਸਪਰੇਅ ਹੀ ਕਰਨੀ ਪੈਣੀ ਆ।
ਛਿੜਕਾਅ ਕਰਨ ਵਾਸਤੇ ਸਾਨੂੰ 1 ਕਿਲੋ ਫੈਰਸ ਸਲਫੇਟ 19% ਜਿਹੜਾ ਵਾ ਉਹ ਲੈ ਕੇ 100 ਲੀਟਰ ਪਾਣੀ ਵਿੱਚ ਘੋਲੋ ਤੇ ਉਹਦੀ ਇੱਕ ਛਿੜਕਾਅ ਕਰ ਦਿਓ, ਹਫ਼ਤੇ ਬਾਅਦ ਦੂਜਾ ਜਿਹੜਾ ਵਾ ਛਿੜਕਾਅ ਜਿਹੜਾ ਉਹ ਦੁਹਰਾ ਦਿਓ। ਸੋ ਇਸ ਨਾਲ ਜਿਹੜੀ ਆ ਲੋਹੇ ਦੀ ਤੱਤ ਦੀ ਖੁਰਾਕ ਜਿਹੜੀ ਆ ਉਹ ਪੂਰੀ ਹੋ ਜਾਏਗੀ। ਸੋ ਦੂਜਾ ਜਿਹੜਾ ਛੋਟਾ ਖੁਰਾਕੀ ਤੱਤ ਹੈ ਝੋਨੇ ਦੀ ਫਸਲ ਦੇ ਵਿੱਚ ਜ਼ਿਆਦਾ ਇੰਪੋਰਟੈਂਟ, ਜਿਹੜੀ ਮਹੱਤਵਪੂਰਨ ਬਹੁਤ ਖੁਰਾਕੀ ਤੱਤ ਆ, ਉਹ ਹੈਗਾ ਜ਼ਿੰਕ। ਜ਼ਿੰਕ ਦੀ ਆਮ ਕਰਕੇ ਘਾਟ ਜਿਹੜੀ ਆ ਨੇ ਖਾਰੀਆਂ ਜਿਹੜੀ ਜ਼ਮੀਨਾਂ ਨੇ, ਐਸਿਡਿਕ ਸੋਇਲ ਨੇ ਜਾਂ ਮਾੜੀਆਂ ਜ਼ਮੀਨਾਂ ਨੇ, ਆਮ ਕਰਕੇ ਨਾਰਮਲ ਜ਼ਮੀਨਾਂ ਵਿੱਚ ਵੀ ਆ ਜਾਂਦੀ ਹੈ। ਖਾਸ ਕਰਕੇ ਜਿਨ੍ਹਾਂ ਖੇਤਾਂ ਦੇ ਵਿੱਚ ਅਸੀਂ DAP ਦੀ ਜ਼ਿਆਦਾ ਵਰਤੋਂ ਕਰਦੇ ਹਾਂ, ਕਿਉਂਕਿ ਇਸ ਕਰਕੇ ਆਪਾਂ ਸਿਫਾਰਿਸ਼ ਕਰਦੇ ਹਾਂ ਕਿ ਜੇਕਰ ਕਣਕ ਦੀ ਫਸਲ ਨੂੰ ਡਾਇਆਫਾਸ ਜਿਹੜੀ ਖਾਦ ਜਿਹੜੀ ਆ ਪੂਰੀ ਪਾਈ ਗਈ ਆ, 50 ਕਿਲੋ ਪਾਈ ਗਈ ਆ, ਤਾਂ ਝੋਨੇ ਨੂੰ ਪਾਉਣ ਦੀ ਲੋੜ ਨਹੀਂ ਹੁੰਦੀ। ਸੋ ਉਹਦਾ ਕਾਰਨ ਇਹੀ ਹੁੰਦਾ ਕਿ ਜੇਕਰ ਅਸੀਂ ਫਾਸਫੋਰਸ ਜਿਹੜੀ ਡਾਇਆ ਖਾਦ ਆ, ਜੇਕਰ ਅਸੀਂ ਝੋਨੇ ਨੂੰ ਵੀ ਪਾਵਾਂਗੇ, ਕਣਕ ਨੂੰ ਵੀ ਪਾਈ ਹੋਏਗੀ, ਤਾਂ ਫਿਰ ਉਹਦੇ ਵਿੱਚ ਜ਼ਿੰਕ ਦੀ ਘਾਟ ਜ਼ਰੂਰ ਆਏਗੀ। ਸੋ ਇਸ ਕਰਕੇ ਇਹ ਜ਼ਰੂਰੀ ਹੈ ਕਿ ਇਸ ਜਿਹੜੀ ਖੁਰਾਕੀ ਤੱਤ ਹੈ ਇਹਦੀ ਜਿਹੜੀ ਆ ਆਪਾਂ ਪੂਰਤੀ ਕਰੀਏ। ਹੁਣ ਮੰਨ ਲਓ ਅਸੀਂ ਮਿੱਟੀ ਪਰਖ ਕਰਾਈ ਹੈ, ਜੇਕਰ ਉਹਦੇ ਵਿੱਚ 600 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਤੋਂ ਘੱਟ ਆ, ਤਾਂ ਉੱਥੇ ਜਿਹੜੀ ਆ ਉਹ ਜ਼ਿੰਕ ਸਲਫੇਟ ਦੀ ਘਾਟ ਜਿਹੜੀ ਆ ਉਹ ਆਏਗੀ। ਸੋ ਦੂਜਾ ਇਹਦੇ ਵਾਸਤੇ ਇਹਦਾ ਜਿਹੜੀ ਜੇਕਰ ਨਿਸ਼ਾਨੀਆਂ ਦੇਖੀਏ ਤਾਂ ਇਹ ਜਿਹੜੀ ਆ ਉਹ ਬੂਟੇ ਜਿਹੜੇ ਨੇ ਉਹ ਆਮ ਕਰਕੇ ਪੱਤੇ ਜਿਹੜੇ ਆ, ਹੇਠਲੇ ਪੱਤੇ ਜਿਹੜੇ ਆ ਉਹ ਜੰਗਾਲੇ ਜਾਂਦੇ ਆ। ਸ਼ੁਰੂ ਸ਼ੁਰੂ ਦੇ ਵਿੱਚ ਜਿਹੜੀਆਂ ਨਾੜੀਆਂ ਨੇ ਉਹਦੇ ਵਿਚਕਾਰ ਜਿਹੜੇ ਪੀਲੇ ਧੱਬੇ ਜਿਹੇ ਪੈ ਜਾਂਦੇ ਆ। ਸੋ ਪੀਲੇ ਧੱਬੇ ਜਿਹੜੇ ਆਪਸ ਵਿੱਚ ਜਦੋਂ ਐਡਵਾਂਸ ਸਟੇਜ ਵਿੱਚ ਹੋ ਜਾਂਦੇ ਆ ਤਾਂ ਉਹ ਭੂਰੇ ਰੰਗ ਦੇ ਹੋ ਜਾਂਦੇ ਆ। ਸੋ ਬਹੁਤ ਵਾਰੀ ਦੇਖਿਆ ਗਿਆ ਕਿ ਜਿਹੜੇ ਬੂਟੇ ਜਿਹੜੇ ਆ ਗਿੱਠੇ ਰਹਿ ਜਾਂਦੇ ਆ। ਸੋ ਇਸ ਵਾਰ ਦਾ ਇੱਕ ਹੋਰ ਵੀ ਕਾਰਨ ਹੁੰਦਾ ਕਿ ਜਦੋਂ ਆਪਾਂ ਜ਼ਿਆਦਾ ਦੇਰ ਪਾਣੀ ਖੜ੍ਹਾ ਰੱਖਦੇ ਆ ਤਾਂ ਉਹਦੀ ਘਾਟ ਵੀ ਜਿਹੜੀ ਆ ਉਹ ਆ ਜਾਂਦੀ ਆ। ਸੋ ਇਸ ਕਰਕੇ ਜ਼ਰੂਰੀ ਹੈ ਕਿ ਆਪਾਂ ਜਿਹੜਾ ਪਾਣੀ ਤੇ ਜਿਹੜੀ 15 ਦਿਨ ਲਵਾਈ ਤੋਂ ਤੁਰੰਤ ਬਾਅਦ ਜਿਹੜੀ ਆ 15 ਦਿਨ ਤੱਕ ਪਾਣੀ ਦਾ ਜਿਹੜਾ ਵਾ ਉਹਨੂੰ ਖੜ੍ਹਾ ਰੱਖੋ। ਉਸ ਤੋਂ ਬਾਅਦ ਜਿਹੜਾ ਪਾਣੀ ਖੜਾਉਣ ਦੀ ਜ਼ਰੂਰਤ ਨਹੀਂ ਆ। ਜੇਕਰ ਪਾਣੀ ਲੱਗੇ ਨੂੰ ਜੀਰਨ ਦੇ ਵਿੱਚ ਜੀਰ ਗਿਆ ਤਾਂ ਉਸ ਨੂੰ 2 ਦਿਨ ਹੋ ਗਏ ਆ ਤਾਂ ਫਿਰ ਅਸੀਂ ਪਾਣੀ ਜਿਹੜਾ ਵਾ ਉਹ ਨਵਾਂ ਲਾਈਏ। ਖਾਸ ਖਿਆਲ ਰੱਖਣਾ ਕਿ ਤਰੇੜਾਂ ਨਾ ਪੈਣ, ਇਹੀ ਰੱਖਣਾ ਵਾ। ਸੋ ਇਸ ਤਰ੍ਹਾਂ ਵੀ ਅਸੀਂ ਜਿਹੜੀ ਆ ਜ਼ਿੰਕ ਦੀ ਜਿਹੜੀ ਘਾਟ ਜਿਹੜੀ ਆ ਉਹ ਆਉਣ ਤੋਂ ਜਿਹੜੀ ਆ ਉਹ ਕਾਫੀ ਜਿਹੜੀ ਆ ਉਹ ਬਚ ਜਾਂਦੀ ਆ। ਸੋ ਦੂਜੀ ਗੱਲ ਹੈ ਕਿ ਜੇਕਰ ਅਸੀਂ ਉਹਦੇ ਵਿੱਚ ਪਿਛਲੇ ਸਾਲ ਤੁਹਾਡੇ ਖੇਤਾਂ ਦੇ ਵਿੱਚ ਜ਼ਿੰਕ ਦੀ ਘਾਟ ਮਹਿਸੂਸ ਕੀਤੀ ਗਈ ਸੀ ਤਾਂ ਤੁਸੀਂ ਜ਼ਰੂਰ ਉਹਦੇ ਵਿੱਚ ਜ਼ਿੰਕ ਸਲਫੇਟ ਹੈਪਟਾਹਾਈਡਰੇਟ ਜਿਹੜੀ ਆ, ਜਿਹਨੂੰ ਜਿਹੜੀ ਆਪਾਂ 33% ਆ, ਉਹ 16.5 ਕਿਲੋ ਉਹਦੀ ਆਪਾਂ ਜਿਹੜੀ ਆ ਉਹ ਪਾਈ ਜਾ ਸਕਦੀ ਆ। ਇਸ ਤੋਂ ਇਲਾਵਾ ਜਿਹੜੀ ਜ਼ਿੰਕ ਸਲਫੇਟ ਮੋਨੋਹਾਈਡਰੇਟ ਜਿਹੜੀ 21% ਆ, ਉਹ ਉਹਦੀ ਜਿਹੜੀ ਉਹਨੂੰ ਜਿਹੜਾ ਵਾ ਅਸੀਂ 25 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਆ ਉਹ ਪਾ ਸਕਦੇ ਆ। ਸੋ ਬਹੁਤੀ ਵਾਰੀ ਦੇਖਿਆ ਗਿਆ ਕਿਸਾਨ ਵੀਰ ਜਦੋਂ ਝੋਨੇ ਦੀ ਲਵਾਈ ਹੋ ਜਾਂਦੀ ਹੈ ਤਾਂ ਉਹਦੇ ਵਿੱਚ ਯੂਰੀਆ ਦੇ ਵਿੱਚ ਪਾ ਕੇ ਜਿਹੜੀ ਆ ਉਹਦਾ ਛੱਟਾ ਦਿੰਦੇ ਆ। ਜਦੋਂ ਆਪਾਂ ਯੂਰੀਆ ਦੇ ਨਾਲ ਮਿਲਾਵਾਂਗੇ ਤੇ ਉਹ ਜਿਹੜਾ ਵਾ ਉਹ ਸਿੱਲੀ ਹੋ ਜਾਂਦੀ ਆ, ਨਾ ਤੇ ਉਹ ਯੂਰੀਆ ਦਾ ਚੰਗੀ ਤਰ੍ਹਾਂ ਛੱਟਾ ਆਉਂਦਾ ਤੇ ਨਾ ਉਹ ਜ਼ਿੰਕ ਦਾ ਛੱਟਾ ਆਉਂਦਾ ਵਾ। ਸੋ ਇਸ ਕਰਕੇ ਜ਼ਰੂਰੀ ਹੈ ਕਿ ਆਪਾਂ ਜਦੋਂ ਕੱਦੂ ਨਹੀਂ ਕੀਤਾ ਤਾਂ ਉਹਦੇ ਵਿੱਚ ਹੀ ਪਾ ਦਈਏ ਜਿਹੜੀ ਖਾਦ ਪਾਉਣੀ ਆ, ਖਾਸ ਕਰਕੇ ਫਾਸਫੋਰਸ ਖਾਦ ਜੇ ਘਾਟ ਆ ਜਾਂ ਪੋਟਾਸ਼ ਖਾਦ ਆ, ਜ਼ਿੰਕ ਸਲਫੇਟ ਆ, ਇਹ ਸਾਰੀਆਂ ਉਦੋਂ ਜਿਹੜੀਆਂ ਨੇ ਲਵਾਈ ਤੋਂ ਪਹਿਲਾਂ ਪਾਈ ਜਾ ਸਕਦੀਆਂ ਨੇ। ਸੋ ਜੇਕਰ ਬਾਅਦ ਵਿੱਚ ਜੇਕਰ ਘਾਟ ਆ ਜਾਂਦੀ ਆ, ਲਵਾਈ ਤੋਂ ਬਾਅਦ ਵੀ ਆ ਜਾਂਦੀ ਆ, ਉਹ ਵੇਖਿਆ ਗਿਆ ਧੌੜੀਆਂ ਦੇ ਵਿੱਚ ਵੀ ਆ ਜਾਂਦੀ ਹੈ, ਕੋਈ ਖਾਰੀਆਂ ਜ਼ਮੀਨਾਂ ਦੇ ਵਿੱਚ ਤਾਂ ਫਿਰ ਸਾਨੂੰ ਜਿਹੜਾ ਵਾ ਇਹਦੀ ਪੂਰਤੀ ਲਈ 6.5 ਕਿਲੋ ਜ਼ਿੰਕ ਸਲਫੇਟ 33% ਜਿਹੜੀ ਆ, ਉਹਨੂੰ ਆਪਾਂ 20 ਕਿਲੋ ਮਿੱਟੀ ਵਿੱਚ ਰਲਾ ਕੇ, ਸੁੱਕੀ ਮਿੱਟੀ ਵਿੱਚ ਰਲਾ ਕੇ ਆਪਾਂ ਜੇ ਛੱਟਾ ਦੇ ਦਿਆਂਗੇ ਤਾਂ ਬਹੁਤ ਵਧੀਆ ਜਿਹੜਾ ਵਾ ਉਹਦੀ ਪੂਰਤੀ ਹੋ ਜਾਏਗੀ। ਸੋ ਕਿਸਾਨ ਵੀਰੋ, ਇੱਕ ਗੱਲ ਦਾ ਖਿਆਲ ਰੱਖਣਾ ਕਿ ਅੱਜ ਕੱਲ੍ਹ ਦੇਖਿਆ ਗਿਆ ਕਿ ਕਿਸਾਨਾਂ ਵੱਲੋਂ ਯੂਰੀਆ ਦੇ ਵਿੱਚ ਕੁਝ ਸੋਲੂਬਲਾਈਜ਼ਿੰਗ ਪੋਟਾਸ਼ ਜਾਂ ਸਿੰਗਲ ਸੁਪਰ ਫਾਸਫੇਟ ਜਿਹੜੀ ਜਿੱਥੇ ਸੁਪਰ ਲਿਖਿਆ ਦਾ ਵਾ, ਉਹ ਪਾਈ ਜਾ ਰਹੀ ਹੈ। ਸੋ ਉਹਦਾ ਕੋਈ ਇੰਨਾ ਫਾਇਦਾ ਨਹੀਂ ਹੁੰਦਾ। ਜੇ ਤੁਹਾਨੂੰ ਪਾਉਣੀ ਪੈ ਜਾਂਦੀ ਹੈ ਕਿਤੇ ਪੋਟਾਸ਼ ਦੀ ਘਾਟ ਆ ਜਾਂ ਫਾਸਫੋਰਸ ਦੀ ਘਾਟ ਆ, ਤਾਂ ਉਹਦੇ ਵਿੱਚ ਪੋਟਾਸ਼ ਜਿਹੜੀ ਮਿਊਰੇਟ ਆਫ ਪੋਟਾਸ਼ ਆ 60% ਜਿੱਥੇ ਲਿਖਿਆ ਹੋਵੇ, ਜਿਹੜੀ ਇੱਕ ਮਿਰਚਾਂ ਵਾਲੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਮਿਰਚਾਂ ਦੀ ਲਾਲ ਜਿਹੀ ਹੁੰਦੀ ਆ, ਉਹ ਆਪਾਂ ਜਿਹੜੀ ਆ ਉਹ ਪਾਈ ਜਾ ਸਕਦੀ ਆ, ਉਹ 20 ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਇਸ ਤੋਂ ਇਲਾਵਾ ਜਿਹੜੀ ਹੈਗੀ ਆ ਫਾਸਫੋਰਸ ਆ ਜਿਹੜੀ, ਉਹਨੂੰ ਪੂਰਤੀ ਕਰਨੀ ਆ। ਅੱਵਲ ਤਾਂ ਵੈਸੇ ਜੇ ਕਣਕ ਦੀ ਫਸਲ ਨੂੰ ਪਾਈ ਹੈ ਤੇ ਫਿਰ ਲੋੜ ਨਹੀਂ ਹੁੰਦੀ। ਜੇ ਪਾਉਣੀ ਪੈ ਜਾਂਦੀ ਹੈ, ਸਿੰਗਲ ਸੁਪਰ ਫਾਸਫੇਟ ਜਿਹੜੀ ਆ ਉਹਦੇ ਵਿੱਚ 16% ਫਾਸਫੋਰਸ ਤੇ 12% ਜਿਹੜੀ ਆ ਉਹ ਸਲਫਰ ਹੋਏਗੀ। ਇਹ ਦੇਖ ਪੜ੍ਹ ਲੈਣਾ ਵਾ, ਪਰ ਇਹ ਨਾ ਹੋਵੇ ਕਿ ਤੁਸੀਂ ਮਤਲਬ ਕਿ ਇੱਕ ਅੱਜ ਕੱਲ੍ਹ ਬਹੁਤ ਸਾਰੇ ਜਿਹੜੀਆਂ ਨੇ ਸੋਲੂਬਲਾਈਜ਼ਿੰਗ ਫਾਸਫੋਰਸ ਜਾਂ ਪੋਟਾਸ਼ ਜਿਹੜੀ ਬਾਜ਼ਾਰ ਦੇ ਵਿੱਚ ਮਿਲਦੀ ਪਈ ਆ, ਉਹ ਪਾਈ ਜਾਂਦੇ ਆ। ਉਹ ਬੋਰੀ ਬੋਰੀ ਜਿਹੜੀ ਆ ਉਹ ਇੱਕ 50-50 ਕਿਲੋ ਦੀ ਬੋਰੀ ਜਿਹੜੀ ਆ ਉਹ ਮਿਲਦੀ ਆ, ਉਹਨੂੰ ਪਾਈ ਜਾਂਦੇ ਪਏ ਆ। ਪਰ ਇਹੋ ਜਿਹੀ ਕੋਈ ਗੱਲ ਨਹੀਂ ਕਰਨੀ। ਜੇਕਰ ਤੁਸੀਂ ਪਾਉਣੀ ਪੈ ਜਾਂਦੀ ਹੈ ਤੇ ਫਿਰ ਅਸੀਂ ਪੋਟਾਸ਼ ਜਿਹੜੀ 60% ਤੇ ਸਿੰਗਲ ਸੁਪਰ ਫਾਸਫੇਟ ਜਿਹੜੀ ਆ ਉਹ 16% ਉਹਦੇ 'ਚ ਫਾਸਫੋਰਸ ਤੇ 12% ਉਹਦੇ 'ਚ ਸਲਫਰ ਹੋਏਗੀ। ਉਹ 'ਚ ਪੜ੍ਹਿਆ ਲਿਖਿਆ ਪੜ੍ਹ ਲਓ, ਪੁੱਛ ਲਓ ਉਹਨਾਂ ਨੂੰ, ਤੇ ਫਿਰ ਜਿਹੜੀ ਆਪਾਂ ਉਹ ਪਾਉਣੀ ਆ, ਅਦਰਵਾਈਜ਼ ਉਹਦਾ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਕਿਸਾਨ ਵੀਰੋ, ਜ਼ਰੂਰ ਇੱਕ ਖਿਆਲ ਰੱਖੋ ਵੀ ਜੇਕਰ ਕਣਕ ਦੀ ਫਸਲ ਨੂੰ DAP ਪਾਈ ਹੈ ਤਾਂ ਝੋਨੇ ਦੀ ਫਸਲ ਨੂੰ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਹਾਂ, ਜੇਕਰ ਪਾਣੀ ਦੀ ਜਿਹੜੀ ਹੈ ਇਹ ਬਿਲਕੁਲ ਜਿਹੜਾ ਵਾ ਵਤਰਾਊ ਪਾਣੀ ਲਾਓ, ਪਹਿਲਾਂ ਜੀਰ ਜਾਵੇ ਤੇ ਫਿਰ ਬਾਅਦ ਚ ਪਾਣੀ ਲਾਓ। ਇਸ ਤੋਂ ਇਲਾਵਾ ਜੇਕਰ ਤੁਹਾਡੀ ਜਿਹੜੀ ਆ ਜ਼ਿੰਕ ਸਲਫੇਟ ਦੀ ਘਾਟ ਆ ਜਾਂਦੀ ਹੈ ਤਾਂ ਫਿਰ ਆਪਾਂ 6.5 ਕਿਲੋ ਜ਼ਿੰਕ ਸਲਫੇਟ 33% ਜਿਹੜੀ ਆ ਉਹਨੂੰ ਆਪਾਂ 20 ਕਿਲੋ ਉਹਦੇ ਵਿੱਚ ਰੇਤ 'ਚ ਪਾ ਕੇ ਜਾਂ ਸੁੱਕੀ ਮਿੱਟੀ 'ਚ ਪਾ ਕੇ ਉਹਨੂੰ ਆਪਾਂ ਛੱਟਾ ਦੇ ਸਕਦੇ ਹਾਂ। ਸੋ ਇਹਨਾਂ ਖੁਰਾਕੀ ਤੱਤਾਂ ਦੀ ਪੂਰਤੀ ਜਿਹੜੀ ਆ ਇਸ ਤਰ੍ਹਾਂ ਹੀ ਕਰਕੇ ਝੋਨੇ ਦੀ ਫਸਲ ਦੀ ਪੈਦਾਵਾਰ ਲੈ ਸਕਦੇ ਹਾਂ। ਸੋ ਇੱਕ ਜ਼ਰੂਰ ਖਿਆਲ ਰੱਖੋ ਕਿ ਅਸੀਂ ਜਿਹੜੀਆਂ ਸੰਤੁਲਿਤ ਖਾਦਾਂ ਦੀ ਵਰਤੋਂ ਕਰਾਂਗੇ ਤਾਂ ਸਾਡੀ ਜਿਹੜੀ ਫਸਲ ਦੇ ਉੱਤੇ ਜਿਹੜਾ ਕੀੜੇ ਮਕੌੜੇ, ਬਿਮਾਰੀਆਂ ਜਾਂ ਉਹਦੀ ਢਹਿਣ ਦੀ ਜਿਹੜੀ ਮੁਸ਼ਕਲ ਜਿਹੜੀ ਆ ਉਹ ਨਹੀਂ ਆਊਗੀ। ਸੋ ਦੁਬਾਰਾ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਅਸੀਂ ਇਹਨਾਂ ਖੁਰਾਕੀ ਤੱਤਾਂ ਦੀ, ਜਿਹੜੇ ਕਿ ਬਹੁਤ ਥੋੜ੍ਹੀ ਮਾਤਰਾ ਵਿੱਚ ਫਸਲ ਨੂੰ ਚਾਹੀਦੇ ਹੁੰਦੇ ਆ, ਪਰ ਬਹੁਤ ਮਹੱਤਵਪੂਰਨ ਆ, ਸੋ ਉਹਦੀ ਜਿਹੜੀ ਆ ਪੂਰਤੀ ਕਰੀਏ ਟਾਈਮ ਸਿਰ, ਤਾਂ ਜੋ ਅਸੀਂ ਫਸਲ ਦੀ ਵਿੱਚ ਪੈਦਾਵਾਰ ਜਿਹੜੀ ਆ ਵਧੀਆ ਲੈ ਸਕੀਏ। ਸੋ ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਆ ਤਾਂ ਦੂਜੇ ਕਿਸਾਨਾਂ ਤੱਕ ਵੀ ਇਸ ਨੂੰ ਪਹੁੰਚਾਓ, ਤਾਂ ਜੋ ਉਹ ਵੀ ਇਸ ਜਾਣਕਾਰੀ ਤੋਂ ਫਾਇਦਾ ਲੈ ਸਕਣ, ਕਿਉਂਕਿ ਬਹੁਤੀ ਵਾਰੀ ਜਾਣਕਾਰੀ ਦੀ ਅਣਹੋਂਦ ਦੇ ਵਿੱਚ ਅਸੀਂ ਕਈ ਵਾਰੀ ਜਾਂ ਤਾਂ ਵੱਧ ਪਾ ਦਿੰਦੇ ਹਾਂ, ਜਾਂ ਆਪਾਂ ਪਾਉਂਦੇ ਨਹੀਂ ਹਾਂ, ਜਾਂ ਆਪਾਂ ਅੰਡਰਡੋਜ਼ ਪਾ ਦਿੰਦੇ ਹਾਂ। ਜੇ ਆਪਾਂ ਆਮ ਕਰਕੇ ਕਿਸਾਨ ਵੀਰ ਜਿਹੜੇ ਨੇ 5 ਕਿਲੋ ਪ੍ਰਤੀ ਕਿੱਲੇ ਹਿਸਾਬ ਨਾਲ ਹੀ ਪਾ ਦਿੰਦੇ ਆ। ਸੋ ਜੇਕਰ ਉਹ ਵੀ ਪਾਵਾਂਗੇ ਤਾਂ ਫਿਰ ਉਹਦਾ ਫਾਇਦਾ ਨਹੀਂ ਹੋਊਗਾ।
ਆਪਾਂ ਸਹੀ ਮਾਤਰਾ ਦੇ ਵਿੱਚ ਸਹੀ ਸਮੇਂ ਤੇ ਇਹਦੀ ਜਿਹੜੀ ਹੈ ਖੁਰਾਕਾਂ ਦੇ ਤੱਤਾਂ ਦੀ ਜਿਹੜੀ ਹੈ, ਛੋਟੇ ਖੁਰਾਕੀ ਤੱਤਾਂ ਦੀ ਜਿਹੜੀ ਹੈ ਪੂਰਤੀ ਕਰਨੀ ਆ, ਤਾਂ ਜੋ ਅਸੀਂ ਪੈਦਾਵਾਰ ਲੈ ਸਕੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਅਸੀਂ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਸਬਸਕ੍ਰਾਈਬ ਕਰੋ, ਤਾਂ ਜੋ ਤੁਹਾਡੇ ਤੱਕ ਆਉਣ ਵਾਲੀ ਵੀਡੀਓ ਜਿਹੜੀਆਂ ਨੇ ਉਹ ਤੁਹਾਡੀ ਸਮੇਂ ਸਿਰ ਪਹੁੰਚ ਸਕਣ। ਸੋ ਸਾਰਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ।